ਅੱਜ ਇਹ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਐ ਸੀ ਕਲੈਰੀਫਾਈ ਕਰਨ ਲਈ ਰੱਖੀ ਐ ਜੀ ਸਾਨੂੰ 5 ਦੀ ਦੁਪਹਿਰ ਨੂੰ ਰੁੱਕਾ ਆਂਦਾ ਹਸਪੀਟਲ ਤੋਂ ਜਿਦੇ ਵਿੱਚ ਬੰਦੇ ਦੀ ਡੈਥ ਹੋ ਜਾਂਦੀ ਐ ਤਾਂ ਮੌਕੇ ਤੇ ਸਾਡੇ ਐਸ ਐਚਓ ਤੇ ਆਈਓ ਵੀ ਜਾਂਦੇ ਨੇ ਜੋ ਕਿ ਇਹ ਪਤਾ ਲੱਗਦਾ ਕਿ ਉਹਨਾਂ ਦੇ ਬਿਆਨਾਂ ਤੋਂ ਜਿਹੜੇ ਕੰਪਲੇਨੈਂਟ ਨੇ ਉਹਨਾਂ ਦੇ ਰਿਲੇਟਿਵਸ ਦੇ ਬਿਆਨਾਂ ਤੋਂ ਹੀ ਪਤਾ ਲੱਗਦਾ ਕਿ ਐਕਸੀਡੈਂਟ ਹੋਇਆ ਸੀ 4 ਦੀ ਰਾਤ ਨੂੰ ਇਹ ਮੁੰਡੇ ਦਾ ਨਾਮ ਹੈ ਕਮਿੰਟ ਮੁੰਡੇ ਦਾ ਰਜੇਸ਼ ਨਾਮ ਹੈ ਮੁੰਡੇ ਦਾ ਜਿਹੜਾ ਕਿ ਜ਼ੋਮੈਟੋ ਤੇ ਡਿਲੀਵਰੀ ਕਰਦਾ ਹੈ ਜ਼ੋਮੈਟੋ ਤੇ ਡਿਲੀਵਰੀ ਕਰ ਰਿਹਾ ਸੀ ਰਾਤ ਨੂੰ ਤਾਂ ਟਿੱਬਾ ਰੋਡ ਤੋਂ ਜਦੋਂ ਟਰੈਵਲ ਕਰ ਰਿਹਾ ਸੀ ਤਾਂ ਉਹਦਾ ਐਕਸੀਡੈਂਟ ਹੋ ਜਾਂਦਾ ਹੈ ਤਾਂ ਉਸ ਐਕਸੀਡੈਂਟ 'ਚ ਉਹ ਸਿਰ ਦੇ ਵੱਲ ਡਿੱਗਦਾ ਤੇ ਸੱਜੇ ਸੱਟਾਂ ਵੱਜਦੀਆਂ ਉਹਨੂੰ ਨਾਲ ਹੀ ਹਸਪਤਾਲ ਲੈ ਕੇ ਜਾਇਆ ਜਾਂਦਾ ਤੇ ਅਗਲੇ ਦਿਨ ਉਹਦੀ ਡੈਥ ਹੋ ਜਾਂਦੀ ਹੈ ਇਹਦੇ ਵਿੱਚ ਇਹ ਹੈ ਕਿ ਮੀਡੀਆ ਦੇ ਕੁਝ ਪਰਸਨਸ ਨੂੰ ਮਿਸ ਰਿਪਰੈਜ਼ੈਂਟੇਸ਼ਨ ਹੋ ਗਿਆ ਮਿਸ ਕਮਿਊਨੀਕੇਸ਼ਨ ਆਫ ਫੈਕਟਸ ਹੋ ਗਿਆ ਹੈ ਅਸਲ ਖਬਰ ਇਹ ਹੀ ਹੈ ਕਿ ਐਕਸੀਡੈਂਟ ਹੋਇਆ ਹੈ ਡਾਕਟਰ ਤੋਂ ਵੀ ਜਾ ਕੇ ਕਲੈਰੀਫਾਈ ਕੀਤਾ ਗਿਆ ਕਿ ਸੱਟਾਂ ਕਿਸ ਤਰ੍ਹਾਂ ਦੀਆਂ ਨੇ ਕੋਈ ਸਨੇਚਿੰਗ ਵਿਲੇ ਜਿਵੇਂ ਕੋਈ 10 ਵਜਦੀ ਹੈ ਜਾਂ ਉਦਾਂ ਦੀ ਕੋਈ ਸੱਟਾਂ ਨਹੀਂ ਹੈਗੀਆਂ ਸਿਰ ਦੇ ਭਾਰ ਬੰਦਾ ਡਿੱਗਿਆ ਤੇ ਉਹੀ ਸੱਟ ਹੈ ਉਹਦੇ ਬਾਈਕ ਤੇ ਵੀ ਡੈਂਟ ਲੱਗਿਆ ਹੋਇਆ ਹੈ ਕਿ ਜਿਹੜਾ ਕਿ ਡਿੱਗਣ ਦੇ ਨਾਲ ਹੀ ਹੈ ਕੁਝ ਗੱਡੀ ਪਈ ਹੋ ਪਾਇਆ ਇਸ ਦਿਨ ਨਾਲ ਐਕਸੀਡੈਂਟ ਹੋਇਆ ਸੀ ਕਿਹੜਾ ਵਹੀਕਲ ਸੀਗਾ ਅ ਮੁਦਈ ਦੇ ਜਿਹੜੇ ਉਹਨਾਂ ਦੇ ਬਿਆਨ ਨੇ ਉਹਨਾਂ ਦੇ ਕੰਪਲੇਨੈਂਟ ਦੀ ਫੈਮਿਲੀ ਦੇ ਬਿਆਨ ਨੇ ਉਹਨਾਂ ਦੇ ਅਕੋਰਡਿੰਗ ਉਹਨਾਂ ਨੇ ਗੱਡੀ ਨੰਬਰ ਦਿੱਤਾ ਹੈ ਜੋ ਕਿ ਅਸੀਂ ਹੁਣ ਵੈਰੀਫਾਈ ਕਰ ਰਹੇ ਹਾਂ ਸੀ ਸੀ ਟੀ ਵੀ ਕੈਮਰਾ ਚੋ ਵੀ ਸਾਡੀ ਉਹਨਾਂ ਨੂੰ ਦੇਖ ਕੇ ਤਫਤੀਸ਼ ਚੱਲ ਰਹੀ ਹੈ ਹੁਣ ਤੱਕ ਸਾਨੂੰ ਇਹ ਪਤਾ ਲੱਗਿਆ ਕਿ ਏਸ਼ਾ ਦੇ ਰਿਡਸ ਗੱਡੀ ਹੈ ਸਿਲਵਰ ਕਲਰ ਦੀ ਉਹਦਾ ਨੰਬਰ ਵੇਰਾ ਹੈਗਾ ਹੈ ਸਾਡੀ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਜੀ ਉਹ ਕਿੱਥੋਂ ਦਾ ਰਹਿਣ ਵਾਲਾ ਸੀ ਕਿੱਥੋਂ ਦਾ ਉਹ ਸਭ ਤਫਤੀਸ਼ ਜਾ ਰਹੀ ਹੈ ਜੀ ਸਾਡੀ ਇਹ ਰਿਸ਼ਭ 버ਗਰ ਵਾਲੇ ਦੀ ਕੋਈ ਦੁਕਾਨ ਹੈ ਉਥੋਂ ਹਾਂਜੀ ਉਧਰੋਂ ਦੀ ਜਾ ਰਿਹਾ ਸੀ ਭਾਈ ਵਾਲੇ ਚੌਂਕ ਵਾਲੀ ਸਾਈਡ 38 ਅਰ 38 ਇਅਰਸ ਜੀ ਇੱਕ ਮਾਮਲਾ ਹੋ ਰਿਹਾ ਵੀ ਜਿੱਦਾਂ ਦੇਖਿਆ ਵੇਗੇ ਕਿ ਥਾਣੇ ਤੋਂ ਬਾਹਰ ਪੁਲਿਸ ਕਰ ਕਵਰੀਂਗ ਕਰਨ ਵਾਸਤੇ ਜਾਂਦੇ ਆ ਉਹ ਥਾਣੇ ਤੋਂ ਬਾਹਰ ਹੀ ਬਾਈਕ ਚੋਰੀ ਹੋ ਜਾਂਦੀ ਹੈ ਮੈਂ ਤਾਂ ਕੋਈ ਕਿੰਦਾ ਕੋਈ ਤੁਹਾਡੇ ਜਿੱਥੇ ਵੀ ਸੀਸੀ ਟੈਕਮੇਰਾ ਜਾਨ ਕੋਈ ਜਿੱਥੇ ਜਾਂਦਾ ਜੀ ਇਹ ਜਿਹੜਾ ਇਨਸੀਡੈਂਟ ਹੋਇਆ ਸੀ ਥੋੜੇ ਦਿਨ ਪਹਿਲਾਂ ਦਾ ਹੈ ਥਾਣੇ ਦੇ ਬਾਹਰੋਂ ਬਾਈਕ ਚੋਰੀ ਹੋ ਜਾਂਦੀ ਹੈ ਉਹਦਾ ਪਰਚਾ ਨਾਲ ਹੀ ਰਜਿਸਟਰ ਕਰ ਦਿੱਤਾ ਗਿਆ ਸੀ ਉਹਦੀ ਵੀ ਤਫ਼ਤੀਸ਼ ਚੱਲ ਰਹੀ ਹੈ ਜੀ ਜਿੱਦਾਂ ਹੀ ਕੁਝ ਹੋਏਗਾ ਜੀ ਉਹਦੇ ਬਾਰੇ ਦੱਸਿਆ ਜਾਏਗਾ ਥਾਣੇ ਦੇ ਬਾਹਰ ਕੈਮਰਾਸ ਲੱਗੇ ਹੋਏ ਨੇ ਕੈਮਰਾਸ ਨੂੰ ਵੈਰੀਫਾਈ ਕਰਕੇ ਬੰਦੇ ਦੀ ਸ਼ਕਲਾ ਸਾਨੂੰ ਪਤਾ ਲੱਗ ਗਿਆ ਨੇ ਤੇ ਉਹ